ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਨੂੰ Gurjit Rai, ਠੀਕ ਆ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਆਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ।
ਨਾਮ ਦੱਸੋ ਜੀ ਆਪਣਾ।
ਨਾਮ ਸੋਹਣ ਸਿੰਘ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਸੌ ਚੌਂਤੀ ਪੈਂਹਠ ਸੱਤ ਸੌ ਅਠਾਰਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਪਹਿਲੀ ਦੀ।
ਗਾਈਆਂ ਦੋ ਆ ਵੀਰੇ ਵਿਕਾਊ।
ਹਾਂਜੀ।
ਬੰਦਾ ਵਗ ਗਿਆ ਸਾਡਾ।
ਅੱਛਾ ਜੀ।
ਬਸ ਦੋਨੇ ਦੁੱਧ ਹੀ ਲਈਆਂ ਸੀ ਪਾਉਣ ਦੀ ਖਾਤਰ, ਚੱਲ ਦੋਨੇ ਮੈਂ ਵੇਚਦੇ ਫਿਰ ਔਖੇ ਹੁੰਦੇ ਹੁਣ।
ਠੀਕ ਹੈ ਜੀ।
ਗਾਂ ਵੀਰੇ ਆ ਦੂਜੇ ਸੂਏ ਆ, ਉਹ ਤੀਜੇ ਸੂਏ ਆ, ਉਹ ਸੂਣ ਵਾਲੀ, ਇਹ ਸੂਈ ਵੀ ਆ।
ਠੀਕ ਹੈ ਜੀ।
ਇਹਦੇ ਮਗਰ ਸੈਕਸਡ ਸੀ ਬੰਦੀ ਬੱਚੀ ਆ, ਬੜਾ ਵਧੀਆ ਭਰਾਇਆ ਸੀ।
ਠੀਕ। ਹਾਂਜੀ।
ਮੇਰੇ ਯਾਦ ਨਹੀਂ ਹੁਣ ਵੀ ਕਿਹੜਾ ਯਾਰ, ਉਹ ਸਾਂਭਿਆ ਸੁੰਭਿਆ ਨਹੀਂ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਵਧੀਆ।
ਲਓ ਭਰਾ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਮੈਂ ਕਹਿੰਦਾ ਅੱਜ ਛੇਵਾਂ ਦਿਨ ਹੋ ਗਿਆ। ਇਹਨੂੰ ਬੁਖਾਰ ਜਿਹਾ ਹੋ ਗਿਆ ਸੀ ਪਰਸੋਂ।
ਠੀਕ ਹੈ ਜੀ।
ਜੇ ਦੂ ਸਾਰਾ ਕੁਝ ਸਹੀ ਪਿਆ ਵਾ, ਕੜ ਚੱਲਿਆ ਨਹੀਂ ਹਜੇ ਇਹਦਾ।
ਅੱਛਾ ਜੀ।
ਹੁਣ ਇਹਦੇ ਥੱਲੇ ਵੀਰੇ ਬਾਈ ਕਿਲੋ ਦੁੱਧ ਆ, ਇੱਕੀ ਹੋਵੇ ਬਾਈ ਹੋਵੇ, ਕਦੇ ਤੋਲਿਆ ਤਾਂ ਹੈ ਨਹੀਂ।
ਠੀਕ
ਇਹੀ ਅਕਲੀ ਦੁੱਧ ਵਾਲੀ, ਬਾਕੀ ਤਾਂ ਸਾਰੀਆਂ ਟਰਾਈ ਕਰੇ ਵੇ ਸੀ ਪਸ਼ੂ।
ਠੀਕ ਹੈ ਜੀ।
ਤੇ
ਲਓ ਭਰਾ, ਥਣ ਤੁਹਾਨੂੰ ਓਕੇ ਵੀਰੇ ਜਮਾ?
ਸਾਰਾ ਕੁਛ ਉਹ ਤਾਂ ਜਮਾ ਸੱਟਾ ਕੰਮ, ਹੁਣ ਤਾਂ ਚੋਈ ਵੀ ਆ ਸਵੇਰ ਦੀ, ਤਾਂ ਕਰਕੇ ਲੱਗਦੀ ਆ।
ਠੀਕ ਹੈ।
ਪੂਰੀ ਵਧੀਆ, ਬਹੁਤ ਵਧੀਆ ਚੀਜ਼।
ਹਾਂਜੀ ਹਾਂਜੀ।
ਜਮੇ ਕੋਈ ਉਹ ਨਹੀਂ ਹੈਗਾ।
ਲਾ ਤੋਰ ਦੋ ਭਰਾ।
ਤੋਰਾਂ ਇਹਨੂੰ ਮੈਂ?
ਹਾਂਜੀ ਹਾਂਜੀ।
ਲਓ ਜੀ।
ਲਓ ਭਰਾ, ਬੱਸੀ ਬਹੁਤ ਟੌਪ ਦੀ ਆ, ਤਿੰਨ ਕੁ ਦਿਨ ਬਾਈ ਕਹਿੰਦਾ ਸੂਈ ਹੋਵੇ।
ਆ ਜਾ ਵੀ ਪੁੱਤ ਓਏ।
ਲਓ ਜੀ।
ਭਰਾਵਾ ਬੰਦਾ ਵਗ ਗਿਆ ਪਿੰਡ ਨੂੰ, ਉਹਦੀ ਕੁੜੀ ਦਾ ਵਿਆਹ ਸੀਗਾ ਬਸ।
ਠੀਕ ਹੈ। ਲਓ ਭਰਾ, ਤੋਰਾ ਤਰਾ ਚੈੱਕ ਕਰ ਲਓ ਭਰਾ। ਲਓ ਜੀ, ਲੇਵਾ ਤੁਹਾਡੇ ਸਾਹਮਣੇ। ਲਓ ਜੀ।
ਚੋਈ ਵੀ ਹੱਥ ਨੂੰ ਤਾਂ ਬਣ ਜਾਂਦੀ ਹੈ ਪੂਰੀ ਵਧੀਆ ਇਹ।
ਠੀਕ ਹੈ ਜੀ, ਠੀਕ ਹੈ।
ਦੁੱਧ ਹੀ ਬਹੁਤ ਵਧੀਆ ਹੈਗਾ। ਦੋਨਾਂ ਥੱਲੇ, ਉਹਦੇ ਥੱਲੇ ਛੱਬੀ ਕੁ ਕਿਲੋ, ਇਹਦੇ ਥੱਲੇ ਪੱਚੀ ਕੁ ਕਿਲੋ, ਕੋ ਚੋਈਆਂ ਵੀ ਤਾਂ ਹੈਗੀਆਂ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਉਹਦੇ ਥੱਲੇ। ਹਾਂਜੀ।
ਰੇਟ ਰੇਟ
ਰੇਟ ਵੀ ਇਹਦਾ ਨੱਬੇ ਹਜ਼ਾਰ ਰੁਪਇਆ।
ਠੀਕ ਹੈ, ਮਾਣ ਤੁਹਾਨੂੰ ਮਾੜਾ ਮੋਟਾ ਹੋਰ ਹੋ ਜੂ।
ਕੋਈ ਨਾ ਹੋ ਜੂ ਸਾਰਾ ਕੁਝ, ਜਿਹੋ ਜਿਹਾ ਬੰਦਾ ਹੋਵੇ ਜਿਵੇਂ।
ਠੀਕ ਹੈ ਜੀ। ਹਾਂਜੀ ਬਈ, ਦੂਜੀ ਬੈੜ ਦੀ ਜਾਣਕਾਰੀ ਦਿਓ ਜੀ।
ਇਹ ਤੀਜੇ ਸੂਏ ਨੇ ਸੂਣਾਗਾ।
ਹਾਂਜੀ।
ਇਹ ਵੀ ਘਰ ਦੂਈ ਆ।
ਹਾਂਜੀ।
ਇਹਦੇ ਥੱਲੇ ਛੱਬੀ ਛੱਬੀ ਕਿਲੋ ਦੁੱਧ ਆ, ਇਹਦੇ ਥੱਲੇ ਲੀਟਰ ਕੁ ਘੱਟ ਆ ਇਹਦੇ ਨਾਲੋਂ, ਜਾਣੀ ਇਹਦੇ ਥੱਲੇ ਵੱਧ ਹੈਗਾ।
ਠੀਕ ਠੀਕ ਹੈ ਜੀ।
ਇਹਦਾ ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ। ਇਹ ਬਾਹਲੀ ਠੰਡੀ ਆ ਜਮੀ।
ਠੀਕ, ਕਿੰਨੇ ਦਿਨ ਬਾਕੀ ਜੀ?
ਇਹਦੇ ਤਾਂ ਹਜੇ ਪਿਆ ਵੀਰੇ ਵੀਹ ਦਿਨ।
ਵੀਹ ਦਿਨ ਪਏ ਜੀ।
ਹਾਂ, ਵੀਹ ਦਿਨ ਤੋਂ ਇੱਕ ਤਾਂ ਉੱਤੇ ਹੀ ਹੋਊਗਾ।
ਲਓ ਭਰਾ, ਕੱਚੀ ਵਾਲੇ। ਠੀਕ ਹੈ ਜੀ।
ਹਾਂ, ਇਹ ਕੱਚੀ ਆ।
ਲਓ ਜੀ, ਇਹਦਾ ਰੇਟ ਭਰਾ?
ਇਹਦਾ ਪਚਾਨਵੇਂ ਹਜ਼ਾਰ ਰੁਪਏ।
ਇਹਦਾ ਪਚਾਨਵੇਂ ਹਜ਼ਾਰ, ਇਹਦਾ ਨੱਬੇ।
ਹਾਂਜੀ, ਇਹਦਾ ਨੱਬੇ।
ਲਓ ਭਰਾ, ਦੋ ਗਾਵਾਂ ਤੇ ਤੋਰ ਦੋ ਭਰਾ ਨੂੰ ਮਾੜਾ ਜਿਹਾ।
ਅਸੀਂ ਇਹਦੀ ਸੇਵਾ ਹੀ ਘੱਟ ਕਰਦੇ ਵੀ ਗਾਈਆਂ ਢਿੱਲੀਆਂ ਹੋ ਜਾਂਦੀਆਂ ਨੇ, ਦੁੱਧ ਆ ਤਾਂ ਤੀਹ ਤੀਹ ਤੋਂ ਟੱਪ ਜਾਂਦੀ ਆ।
ਠੀਕ ਹੈ ਜੀ।
ਫਿਰ ਬਾਹਲਾ ਦੁੱਧ ਨਾਲ ਲੱਗੇ ਫੈਟ ਘੱਟ, ਉਹਦੀ ਫੈਟ ਵਾਲੀ ਆ।
ਠੀਕ ਹੈ ਜੀ।
ਜਿਹੜੀ ਪਹਿਲਾਂ ਵਾਲੀ ਉਹ ਤਾਂ ਸਾਢੇ ਚਾਰ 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 ਆਉਂਦੀ ਆ, ਹੁਣ ਇਹਦੀ ਚਾਰ ਕੁ ਆਉਂਦੀ ਆ।
ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ।
ਇਹ ਵੀ ਬਹੁਤ ਬਣਦੀ ਆ ਉਹਦੇ ਵਾਂਗੂ।
ਠੀਕ ਹੈ ਜੀ।
ਗੱਲ ਕਰ, ਹਜੇ ਤਾਂ ਇਹਦਾ ਦਿਨ ਪਏ ਹੈਗੇ, ਹੁਣ ਕੀ ਕਰੀਏ ਭਰਾਵਾ, ਪਸ਼ੂ ਉੱਤੋਂ ਦੀ ਹੋ ਗਏ।
ਠੀਕ ਠੀਕ ਹੈ ਜੀ। ਲਓ ਭਰਾ।
ਹਾਂ ਵੀਰੇ, ਨਾਲੇ ਵੀਰੇ ਸਾਡੇ ਕੋਲੇ ਚਾਰ ਵਿਕਾਊ ਆ।
ਠੀਕ ਹੈ ਜੀ।
ਜੇ ਤਾਂ ਖੁੱਲਾ ਲੈਣਾ ਸਾਢੇ ਚਾਰ ਸੌ ਨੂੰ ਆਪੇ ਟੋਏ ਚੋਂ ਭਰ ਕੇ ਲੈ ਜਾਓ। ਆਹ ਟੋਆ ਬੋਰੀਆਂ ਵੀ ਭਰੀਆਂ ਪਈਆਂ ਉੱਥੇ।
ਹਾਂਜੀ ਹਾਂਜੀ।
ਤੇ ਬੋਰੀ ਵਾਲਾ ਹੈਗਾ ਗਾ ਪੰਜ ਸੌ ਸੱਤਰ ਰੁਪਏ ਨੂੰ ਕੁਆਂਟਲ, ਸੱਤਰਾਂ ਦੇ ਗੱਟੇ ਵਾਪਸ ਕਰ ਲਾਂਗੇ, ਪੰਜ ਸੌ ਨੂੰ ਪੈ ਜੂ।
ਹਾਂਜੀ। ਠੀਕ ਹੈ ਜੀ। ਤੇ
ਚਾਰ ਸਾਡਾ ਇੱਕ ਨੰਬਰ ਆ ਜਮਾ, ਮੱਕੀ ਮੁੱਕੀ ਬਥੇਰੀ ਆ।
ਲਓ ਜੀ।
ਇਹ ਤਾਂ ਉਹ ਤੜਕੇ ਦਾ ਲਾ ਕੇ ਸਿੱਟਿਆ ਪਿਆ ਉਹ ਸੀ ਬਾਹਰ ਚ ਹੀ ਆ ਟੋਆ।
ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ ਚਾਰਾ, ਉਹ ਗੱਟੇ ਭਰੇ ਪਏ ਉਹਦੇ ਉੱਤੇ।
ਠੀਕ ਹੈ, ਉਧਰ ਵੀ ਨਿਗਾਹ ਮਾਰੋ।
ਮੱਕੀ ਮੁੱਕੀ ਸਭ ਵਿੱਚ ਹੀ ਆ ਵੀਰੇ ਦੇ।
ਠੀਕ ਹੈ, ਕਿਹੜੀ ਮੱਕੀ ਬੀ ਕਿਹੜਾ ਜੀ ਇਹ?
ਅਸੀਂ ਬੀਜ ਦੇ ਅਠਾਰਾਂ ਚੁਤਾਲੀ ਆ, ਦੂਜੀਆਂ ਟਾਈਮ ਵਾਲਾ ਲੈ ਜਾਂਦੇ, ਫਿਰ ਲੇਟ ਹੋ ਜਾਂਦੇ।
ਅਠਾਰਾਂ ਚੁਤਾਲੀ। ਠੀਕ ਹੈ ਜੀ, ਦੁਬਾਰੇ ਫਿਰ ਰੇਟ ਦੱਸ ਦਿਓ ਇੱਕ ਵਾਰ।
ਅਚਾਰ ਦਾ ਤੇ ਜੇ ਖੁੱਲਾ ਆਪਦੇ ਆਪ ਭਰ ਕੇ ਲੈ ਜਾਓ ਸਾਢੇ ਚਾਰ ਸੌ ਨੂੰ ਲੈ ਜਾਓ, ਤੇ ਜੇ ਗੱਟੇ ਭਰੇ ਵੇ ਲੈਣੇ ਆ, ਉਹ ਸਾਹਮਣੇ ਗੱਟੇ ਪਏ ਆ, ਉਹ ਪੰਜ ਸੌ ਸੱਤਰ ਨੂੰ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸੱਤਰਾਂ ਦੇ ਦੋਨੇ ਗੱਟੇ ਵਾਪਸ ਕਰ ਲਾਂਗੇ, ਜਾਣੀ ਪੈਂਤੀ ਰੁਪਏ ਦਾ ਗੱਟਾ, ਦੋ ਗੱਟਿਆਂ ਚ ਕੁਇੰਟਲ ਤੋਂ ਥੋੜਾ ਜਿਹਾ ਉੱਤੇ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜੇ ਕੋਈ ਦੂਰ ਵਾਲਾ ਹੋਵੇ ਛੱਡਣ ਦਾ ਪ੍ਰਬੰਧ ਹੈਗਾ, ਉਹ ਮੁੰਡਾ ਗੱਡੀ ਵਾਲਾ ਆਪੇ ਆ ਜਾਂਦਾ ਗਾ, ਉਹ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਲੈਂਦਾ।
ਲਓ ਭਰਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਜੇ ਕਿਸੇ ਨੇ ਦੋਨੇ ਕੰਮ ਇਕੱਠੇ ਲੈਣੇ ਫਿਰ ਰੇਟ ਤਾਂ ਹੋਈ ਮਾੜਾ ਮੋਟਾ ਮਾੜਾ।
ਕੋਈ ਨਹੀਂ, ਕਰ ਦਿਆਂਗੇ ਯਾਰ ਗੱਲ ਆ ਕੋਈ, ਇਹਦਾ ਕੀ ਆ, ਵੇਚਣੀ ਪੈਣੀ ਆ ਹੁਣ, ਜੋ ਪਰ ਮੈਂ ਤਾਂ ਆਪ ਗੋਡਾ ਦੁਖਦਾ, ਸਮਝਦੀਆਂ ਤਾਂ ਹੈ ਨਹੀਂ।
ਠੀਕ ਹੈ ਜੀ, ਠੀਕ। ਲਓ ਭਰਾ, ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਂਗੇ, ਬਾਕੀ ਬਾਈ ਜੀ ਨੇ ਆਪਣਾ ਨੰਬਰ ਦੱਸਤਾ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.